ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਤੇ ਕਰਤੀ ਆ ਵਲੌਗ ਦੀ ਸਟਾਰਟਿੰਗ 9-10 ਵਜੇ। ਤੇ ਤੁਹਾਨੂੰ ਪਤਾ ਹੀ ਜਿਵੇਂ ਕਿ ਤੇ ਆਪਣੀ ਕੀ ਕਹਿੰਦੇ ਆ, ਕਬੂਤਰ ਕਬਾਤਰ ਤਾਂ ਬੰਦ ਹੀ ਆ ਹੁਣ ਨਾ ਲਗਭਗ ਮੇਰੇ ਹਿਸਾਬ ਨਾਲ ਤਾਂ। ਤੇ ਚੱਲਦੇ ਹਾਂ ਪਹਿਲਾਂ ਮਨਪ੍ਰੀਤ ਕੋਲੇ। ਅੱਜ ਤਾਂ ਲੇਟ ਹੋ ਗਿਆ, ਘਰੇ ਥੋੜ੍ਹੇ ਕੰਮ ਸੀਗੇ ਹਨਾ, ਉਹਨਾਂ ਦੇ ਕਾਰਨ ਥੋੜ੍ਹਾ ਜਿਹਾ ਲੇਟ ਹੋ ਗਿਆ ਮੈਂ। ਤੇ ਹੁਣ ਚੱਲਦੇ ਵੇਹਨੇ ਕੀ ਕਰੀ ਜਾਂਦਾ। 100% ਦਾ ਉਹ ਵੀ ਪਿਆ ਹੀ ਹੋਊ ਯਾਰ ਹਨਾ, ਮੂਧੇ ਮੂੰਹ ਜਾਂ ਕੋਈ ਟ੍ਰੀਟਮੈਂਟ ਚੱਲੀ ਜਾਂਦਾ ਨਾ ਕਬੂਤਰਾਂ ਕਬਾਤਰਾਂ ਦਾ। ਤੇ ਚਲੋ ਤੁਹਾਨੂੰ ਚੱਲ ਕੇ ਦਿਖਾਉਣੇ ਆ ਕੀ ਬਣਦਾ।
ਲਓ ਵੀ ਮੇਰੇ ਵੀਰੋ, ਤੇ ਹੁਣ ਮੈਂ ਮਨਪ੍ਰੀਤ ਕੋਲ ਇੱਧਰੋਂ ਆ ਗਿਆ ਜੀ। 1:30 ਦਾ ਟਾਈਮ ਹੋ ਗਿਆ, 1:30, 2 ਦਾ ਨਾ। ਤੇ ਉੱਥੇ ਵੀ ਆਰਾਮ ਨਾਲ ਪਿਆ ਹੀ ਸੀ ਉਹ ਵੀ ਯਾਰ, ਉਹਦੇ ਕੋਲ ਕੰਮ ਹੈ ਨਹੀਂ ਕੋਈ ਹਨਾ, ਆਰਾਮ ਨਾਲ ਉਹਦਾ ਨਾ ਕਬੂਤਰ ਕੱਢੇ ਆ, ਬਸ ਇਕੱਲੇ ਦਾਣੇ ਪਾਤੇ ਉਹਨੇ ਤੇ ਫੇਰ ਪੈ ਗਿਆ ਨਾ। ਤੇ ਕੰਮ ਜੇ ਹੈ ਹੀ ਨਹੀਂ, ਕੰਮ ਜੇ ਰੱਬ ਨੇ ਪਹਿਲੇ ਹੀ ਮੁਕਾ ਤੇ ਹਨਾ, ਸਾਰੇ ਹੀ ਨਿਬੇੜਤਾ ਕੰਮ। ਤੇ ਕਿਨਾਂ ਦਾ ਟ੍ਰੀਟਮੈਂਟ ਹੀ ਚੱਲੀ ਜਾਂਦੇ ਕਬੂਤਰਾਂ ਦੇ, ਕੋਈ ਹੱਲ ਕੱਢਦੇ ਫਿਰਦੇ ਆ ਬਸ, ਕਦੇ ਉਹ ਦੇਤਾ, ਆਹ ਲਾਤਾ, ਉੱਥੋਂ ਪੁੱਛ ਉਹ ਲਾਤਾ, ਬਸ ਇਹੀ ਕੰਮ ਚੱਲੀ ਜਾਂਦੇ ਆ। ਤੇ ਮੈਂ ਕਿਹਾ ਚੱਲ ਹੁਣ ਵਿਹਲੇ ਆਪਾਂ ਹਨਾ ਯਾਰ, ਤੇ ਇਹਨਾਂ ਦੇ ਬੜਾ ਗੰਦ ਵੱਜਿਆ ਪਿਆ ਪਿੰਜਰੇ 'ਚ ਨਾ। ਮੈਂ ਨਾਲੇ ਵੀਡੀਓ ਬਣਾ ਲੈਂਦੇ ਆ ਤੇ ਨਾਲੇ ਖੁੱਡੇ ਦੀ ਆਪਣੀ ਸਾਫ਼ ਸਫਾਈ ਕਰ ਦਿੰਦੇ ਆ। ਤੇ ਬੱਚੇ ਤੇ ਬੱਚਾ ਚੜ੍ਹਿਆ ਤੁਰਿਆ ਆਉਂਦਾ ਗਾ। ਤੇ ਕੰਮ ਵੱਸੋਂ ਬਾਹਰ ਹੋਇਆ ਮੇਰੇ ਤਾਂ ਬਈ, ਕੀ ਕੀ ਕਰੀਏ ਇੰਨਿਆਂ ਦਾ, ਠੀਕ ਆ। ਤੇ ਕਰਨੇ ਸੇਲ ਹੀ ਆਪਾਂ, ਸਿੱਧਾ ਹੀ ਹਿਸਾਬ ਆ। ਕਰਨ ਦਾ ਕੀ, ਕਰਨੇ ਸੇਲ ਹੀ ਆਪਾਂ ਵੈਸੇ, ਕਿਵੇਂ ਹੀ ਹੋਈ ਜਾਣ ਤੇ, ਪਰ ਊਂ ਫ੍ਰੀ ਨਹੀਂ ਦੇਣੇ, ਕਿਉਂਕਿ ਫ੍ਰੀ ਆਪਾਂ ਦਿੰਦੇ ਆ ਨਾ, ਫ੍ਰੀ ਦੇਣ ਨੂੰ ਚੱਕਰ ਕੋਈ ਨਹੀਂ ਆਪਾਂ ਨੂੰ, ਐ ਨਹੀਂ ਵੀ ਪੈਸੇ ਪੂਸੇ ਬਾਹਲੇ ਜ਼ਰੂਰੀ ਹੈ ਨਾ, ਵੀ ਪੈਸੇ ਹੋਣ ਵੀ ਤਾਂ ਵੇਚਣੇ ਆ। ਗੱਲ ਨਾ, ਬੰਦਾ ਜੇ ਪੈਸੇ ਲਾਊ ਨਾ ਤੇ ਬੰਦਾ ਉਹਨਾਂ ਦੀ ਕੇਅਰ ਵੀ ਕਰੂਗਾ, ਉਹਦੇ ਯਾਦ ਹੋਊਗਾ ਵੀ ਮੈਂ ਪੈਸੇ ਵਾਕਈ ਲਾਏ ਸੀ ਇਹਤੇ, ਵੀ ਆਪਾਂ ਇਹ ਮੈਥੋਂ ਭੱਜ ਨਾ ਜਾਣ, ਭੁੱਖੇ ਨਾ ਰਹਿਣ। ਜਿਹੜਾ ਬੰਦਾ ਫ੍ਰੀ ਲੈਂਦਾ ਨਾ, ਵੇਖਿਆ ਮੈਂ ਪਿੰਡ 'ਚ ਇੱਕ ਦੋ ਬੰਦੇ ਨੂੰ ਹੋਰ ਦਿੱਤੇ ਆ, ਉਦੋਂ ਮਨਪ੍ਰੀਤ ਨੇ ਦਿੱਤੇ ਸੀਗੇ। ਤੇ ਅਗਲਾ ਸ਼ੌਂਕੀ ਬੰਦਾ ਕਬੂਤਰਾਂ ਦਾ ਕੋਈ ਸੌ ਚੱਕਰ ਹੁੰਦਾ ਵੀ ਰੱਖ ਲੈਂਦਾ ਨਾ, ਸਾਂਭ ਲੈਂਦਾ। ਪਰ ਕਈਆਂ ਨੂੰ ਹੁੰਦਾ ਬਸ ਉਹੀ ਲਿਆ ਫੜਾ ਮੈਂ ਲੈ ਜਾਂਦਾ, ਅਗਲਾ ਮੁੜ ਕੇ ਸਾਂਭਦਾ ਨਹੀਂ, ਕਰਦੇ ਨੇ ਨਾ ਯਾਰ। ਪੈਸੇ ਲੱਗੇ ਹੋਣ ਤੇ ਬੰਦੇ ਨੂੰ ਮਾੜਾ ਸੇਕ ਉੱਪੜਦਾ ਵੀ ਪੈਸੇ ਲੱਗੇ ਨਾ, ਚੀਜ਼ ਦੀ ਸਾਂਭ ਸੰਭਾਲ ਕਰੀਏ ਨਾ, ਆਪਾਂ ਸਾਂਭ ਸੰਭਾਲ ਕਰੀਏ। ਤਾਂ ਕਰਕੇ ਮੈਂ ਨਹੀਂ ਦੇ ਰਿਹਾ ਫ੍ਰੀ 'ਚ, ਹੋਰ ਕੋਈ ਚੱਕਰ ਨਹੀਂ। ਅਗਲੇ ਪੈਸੇ ਲੱਗੇ ਨਾ, ਅਗਲਾ ਫਿਰ ਪੂਰੀ ਕੇਅਰ ਕਰਦਾ, ਅਗਲਾ ਕਹੂਗਾ ਵੀ ਪੈਸੇ ਲੱਗੇ ਆ ਤੇ ਚੀਜ਼ ਵਧੀਆ ਸਾਂਭੀ ਹੈ ਨਾ। ਤੇ ਹੁਣ ਚਲੋ ਟਾਈਮ ਲੈਪਸ ਲਾ ਦਈਏ ਕਿ ਇਸੇ ਹੀ ਦਿਖਾ ਦਈਏ ਤੁਹਾਨੂੰ। ਹੁਣ ਤਾਂ ਮੈਂ ਚੱਕ ਲਿਆ ਸਟੈਂਡ ਆਪਣਾ, ਕਈ ਦਿਨਾਂ ਬਾਅਦ ਅੱਜ ਕੰਮ ਲਿਆ, ਕਿਉਂਕਿ ਖੇਤ ਨਹੀਂ ਆਇਆ, ਮੁੱਕ ਗਿਆ ਨਹੀਂ ਕਿਵੇਂ ਜਾਂਦਾ, ਖੇਤ ਲੈ ਜਾਂਦਾ ਸੀਗਾ। ਤੇ ਹੁਣ ਲਾਉਣੇ ਨੂੰ ਆਪਾਂ ਇੱਥੇ ਤੇ ਤੁਹਾਨੂੰ ਦਿਖਾਉਣੇ ਆਗੇ। ਸੱਚ ਬਾਬਿਓ, ਇੱਕ ਸਭ ਤੋਂ ਪਹਿਲਾਂ ਮੈਂ ਮੇਨ ਕੰਮ ਕਰਦਾ ਥੋੜ੍ਹਾ ਜਿਹਾ, ਮੈਂ ਭੁੱਲ ਗਿਆ, ਮੈਂ ਤੁਹਾਨੂੰ ਦੱਸ ਦਈਏ। ਦੋ ਬੱਚੇ ਆਪਣੇ ਇੱਥੇ ਥੋੜ੍ਹੀ ਠੀਕ ਠਾਕ ਜੋੜੀ ਦੇ ਆ ਨਾ, ਤੇ ਉਹ ਬਹੁਤ ਖਰਾਬ ਕਰਦੇ ਆ, ਘਰਦਿਆਂ ਨੂੰ ਵੀ ਕਰਦੇ ਆ ਤੇ ਮੁੜ ਕੇ ਮੈਨੂੰ ਵੀ ਕਰਦੇ ਆ। ਕਾਲੇ ਜਿਹੇ ਉਹ ਫਿਰਦੇ, ਉਹ ਪਤਾ ਕੀ ਕਰਦੇ ਆ, ਜਦੋਂ ਛੱਡ ਦੇਣ ਬਾਹਰ ਆਪਾਂ ਤੇ ਇਹ ਬਈ ਉੱਡ ਜਾਂਦੇ ਆ, ਮੁੜ ਕੇ ਅੰਦਰ ਨਹੀਂ ਤੜਦੇ, ਮੁੜ ਕੇ ਸਾਰਾ ਸਾਰਾ ਦਿਨ ਉੱਡੇ ਫਿਰਦੇ ਆ, ਉੱਥੇ ਬਹਿ ਗਏ, ਇੱਥੇ ਥੱਲੇ ਆ ਕੇ ਬਹਿ ਜਾਂਦੇ ਆ, ਤੇ ਮੁੜ ਕੇ ਉਹਨੂੰ ਬਿੱਲੀ ਚੱਕ ਕੇ ਲੈ ਜੂਗੀ ਹਨਾ। ਤੇ ਤਾਂ ਕਰਕੇ ਸਾਹਮਣੇ ਉਹ ਫਿਰਦੇ ਕਾਲੇ ਦੋਨੇ, ਤੇ ਇਹਨਾਂ ਦਾ ਹੱਲ ਕਰੀਏ ਸਭ ਤੋਂ ਪਹਿਲਾਂ ਤਾਂ ਪਹਿਲਾਂ।
ਜੀ। ਤੇ ਖੁੱਡਿਆਂ ਦੀ ਕਰਤੀ ਆਪਾਂ, ਖੁੱਡਿਆਂ ਦੀ ਕੀ ਨਾ ਭੁੱਲ ਗਿਆ ਸੀਗਾ, ਆਪਣੇ ਪਿੰਜਰੇ ਦੀ ਮੰਨ ਲਓ ਪਿੰਜਰੇ ਦੀ ਕਰਤੀ ਆਪਾਂ ਸਾਫ ਸਫਾਈ, ਓਕੇ ਰਿਪੋਰਟ। ਧੋ ਕੇ ਠੰਡਾ ਇਹਨੂੰ ਪਾਦਾ ਪਾਣੀ ਤੇ ਖੁੱਡਾ ਵੇਖੋ ਕਰਤਾ ਓਕੇ ਰਿਪੋਰਟ, ਠੀਕ ਹੈ। ਲਓ ਜੀ, ਵੇਖ ਲਓ ਬੱਚੇ ਬੁੱਚੇ ਦੇਖ ਲਓ ਆਪਣੇ। ਆਰ ਦੋ ਬੱਚੇ ਆ ਬੈਠੇ ਆ, ਇੱਕ ਪਰੇ ਬੈਠਾ ਉਹ ਤੇ ਉਧਰ ਬੈਠਾ ਸਾਈਡ ਤੇ ਨਾ। ਤੇ ਚਲੋ ਹੁਣ ਖੁੱਡੇ ਦੀ ਸਾਫ ਸਫਾਈ ਹੋ ਗਈ ਤੇ ਹੁਣ ਆਪ ਵੀ ਨਹਾ ਨੂਹ ਲਈਏ ਨਾ, ਤੇ ਮਾੜੇ ਮੋਟੇ ਨੂੰ ਦਾਣੇ ਦੂਣੇ ਪਾ ਦਈਏ ਸਰੋਂ ਸਰੋਂ ਵਿੱਚ ਤੇ ਆਪੇ ਚੁਗ ਲੈਣਗੇ ਆਥਣ ਤੱਕ। ਨਾਲੇ ਕਣਕ ਪਾ ਦਿਆਂਗੇ ਥੋੜੀ ਜੀ। ਦਾਣੇ ਤੇ ਸਰੋਂ ਸਰੋਂ ਵੀ ਪਾਤੀ ਆਪਾਂ, ਠੀਕ ਹੈ, ਚੁਗਣ ਲੱਗ ਗਏ। ਤੇ ਕਬੂਤਰ ਪੂਰੇ ਆਪੇ ਪਾਣੀ ਪੂਣੀ ਪੀ ਲੈਣ ਠੰਡਾ ਠਾਰ। ਤੇ ਚਲੋ ਚੱਲ ਕੇ ਚੱਕ ਲਈਏ ਸਟੈਂਡ ਆਪਣਾ।
ਲਓ ਜੀ, ਪਹੁੰਚ ਚੁੱਕੇ ਹਾਂ ਇੱਥੇ ਪਿਜਨ ਹਾਊਸ ਤੇ। ਸਭ ਕਬੂਤਰ ਬੰਦ, ਬਸ ਇਕੱਲੇ ਪਏ ਐ, ਬਸ ਪਏ ਰਹਿੰਦੇ ਸਾਰਾ ਦਿਨ। ਮਨਪ੍ਰੀਤ ਬਾਬੂ ਗਿਆ ਘਰੇ, ਮੈਂ ਵੀ ਹੁਣੇ ਆ ਕੇ ਬੈਠਾ ਹੀ ਨਹੀਂ ਸੀਗਾ, ਲਿਓ ਚੀਕਾਂ ਮਾਰਦਾ ਫਿਰਦਾ। ਤੇ ਬੱਚੀ ਨੂੰ ਕਰਦੇ ਆ ਫੋਨ ਵੀ ਆ ਜਾ ਪਈਏ ਘੰਟਾ ਘੜੀ ਗੱਲਾਂ ਬਾਤਾਂ ਕਰਕੇ ਤੇ ਦਿਖਾਉਣੇ ਸਾਨੂੰ।
ਚੱਲ ਪਿਆ ਜੀ ਪਹਿਲਾਂ ਬਾਦਲ ਤੇ ਸਿੱਧਾ ਹੀ ਹਿਸਾਬ ਆ, ਇੰਨਾ ਕੀ ਤੇ ਕਿਉਂ ਗਿਆ। ਆਪਾਂ ਜਾਣੇ ਬਾਬੇ ਡੱਬਵਾਲੀ TDS metre ਲੈਣ, ਜਿਹੜਾ ਆਪਾਂ ਪਾਣੀ ਚੈੱਕ ਕਰਦੇ ਹੁੰਦੇ, ਠੀਕ ਹੈ। ਤੇ ਆਪਣੇ ਘਰ ਦਾ ਪਾਣੀ ਚੈੱਕ ਕਰਨਾ, ਆਪਣੇ ਨੇੜੇ ਤੇੜੇ ਸਾਰੇ ਨਲਕਿਆਂ ਦਾ ਪਾਣੀ ਚੈੱਕ ਕਰਨਾ ਹੈ। ਤੇ ਹੁਣ ਆਪਾਂ ਪਾਣੀ ਚੈੱਕ ਕਰਕੇ ਕਬੂਤਰਾਂ ਨੂੰ ਪਾਵਾਂਗੇ।
ਆਉਂਦੇ ਚੱਕੀ ਕਰੀ ਜਾਵਾਂਗੇ।
ਆਉਂਦੇ ਨਹੀਂ ਕਰਦੇ ਆਪਾਂ, ਪੰਜਾਬੀ ਦਵੇਂ ਬਰਾਬਰ ਲੋੜ ਹੀ ਨਹੀਂ।
ਤੇਲ ਦੇ ਸਾਰੀ ਕਿੰਨਾ ਚਾਹੀਦਾ ਹੁੰਦਾ ਕਿੰਨਾ ਉਹ ਫਿਰ ਬਸ ਮੈਂ
ਉਹ ਡਿਟੇਲ ਦੱਸਦਾ ਮੈਂ। ਆਪਣੇ ਪੀਣ ਯੋਗ ਜਿਹੜਾ ਪਾਣੀ ਹੁੰਦਾ ਨਾ, ਉਹ ਆਪਾਂ ਨੂੰ ਚਾਹੀਦਾ ਹੁੰਦਾ 50 ਤੋਂ ਲੈ ਕੇ 150 TD, ਕੀ ਹੁੰਦਾ ਗਾ?
TDS।
TDS ਭੁੱਲ ਗਿਆ ਥੋੜਾ ਮੈਂ, ਸੌਰੀ ਵੀ। ਤੇ 50 ਤੋਂ ਲੈ ਕੇ 150 ਤੱਕ ਹੁੰਦਾ ਆਪਣੇ ਪੀਣ ਯੋਗ ਪਾਣੀ। ਤੇ ਆਪਣੇ ਪਿੰਡ ਦਾ ਪਾਣੀ ਮੇਰੇ ਹਿਸਾਬ ਨਾਲ ਵੀ ਜਿਵੇਂ ਸਾਨੂੰ ਕਿਸੇ ਬੰਦੇ ਨੇ ਦੱਸਿਆ ਹੈ ਵੀ ਕਿ ਜਿਹੜਾ ਆਪਾਂ ਟੂਟੀਆਂ 'ਚ ਪਾਣੀ ਆਉਂਦਾ ਹਨਾ, ਅਗੇ ਉਹ ਹੈਗਾ ਲਗਭਗ ਹਿਸਾਬ ਵਾਲਾ 1400 1500 ਹਨਾ, 1400 1500 1400 1500 TDS ਪਾਣੀ ਦੇ ਜਿਹੜਾ ਬੰਦਾ ਉਹ ਧੋਣ ਦੇ ਵਕਤ ਵੀ ਲੈਂਦਾ ਤੇ ਜਿਹੜਾ ਪੀ ਲੈਂਦੇ ਆ, ਉਹ ਜਿਹੜਾ ਕਬੂਤਰਾਂ ਨੂੰ ਪਾ ਦਿੰਦੇ।
ਉੱਤੇ ਹੀ, ਉੱਤੇ ਹੀ ਆ, ਉੱਤੇ ਹੀ ਆ। ਉਹੀ ਪੀਣਾ ਵੀਰੇ, ਇਹ ਦੱਸ ਪਹਿਲਾਂ।
ਤੇ ਹੁਣ ਆਪਾਂ ਡੱਬਵਾਲੀ ਚੱਲਦੇ ਆਂ, ਤੇ ਨਾਲੇ ਆਪਣੇ ਚਾਰ ਚੁਫੇਰੇ ਨਲਕੇ ਲੱਗੇ ਕੱਸੀਆਂ ਤੇ ਨਹਿਰਾਂ ਦੇ ਨਾ, ਉਹਨਾਂ ਚੈੱਕ ਕਰਾਂਗੇ ਪਾਣੀ। ਤੇ ਜਿਹੜਾ ਪਾਣੀ ਚੰਗਾ ਆ, ਲਗਭਗ 50 ਤੋਂ ਲੈ ਕੇ 150 ਦੇ ਵਿੱਚ ਹੋਇਆ TDS ਨਾ, ਉਹ ਪਾਣੀ ਕਬੂਤਰਾਂ ਨੂੰ ਪਾਵਾਂ। ਸਾਨੂੰ ਐਂ ਲੱਗ ਰਿਹਾ ਵੀ ਚਾਰ ਕਬੂਤਰਾਂ ਨੂੰ ਜਵਾਬ ਹੁੰਦਾ ਵੀ ਉਹੀ ਹੋਊਗਾ ਨਾ।
ਰੇਟ ਤੋਂ ਲੈਣਾ।
ਚਲੋ ਹੁਣ ਚੱਲਦੇ ਹਾਂ ਡੱਬਵਾਲੀ ਆਪਾਂ, ਠੀਕ ਹੈ। ਤੇ ਚੱਲ ਕੇ ਤੇ ਦਿਖਾਉਣੇ ਆ ਬਾਕੀ ਤੁਸੀਂ ਵੇਖਿਆ ਕਿ ਨਹੀਂ ਵੇਖਿਆ, ਅਸੀਂ ਤਾਂ ਵੇਖ ਚੁੱਕੇ ਹਾਂ। ਤੇ ਪਾਣੀ ਚੈੱਕ ਵੀ ਕਰਕੇ ਦਿਖਾਉਂਗੇ ਨਾ। ਤੇ ਤੇਲ ਪਾ ਲਈਏ ਮੋਟਰਸਾਈਕਲ, ਪਾਣੀ ਕਿਹੋ ਜਿਹਾ ਹੁੰਦਾ ਅੱਜ TDS check ਕਰਕੇ ਦਿਖਾਵਾਂ ਬਾਈ, ਸੌਰੀ ਵਿੱਚ ਗਲਤੀ ਹੋ ਗਈ, ਤੇਲ ਪਾਈਏ ਮੋਟਰਸਾਈਕਲ 'ਚ ਕਰਾਂ। ਲਓ ਜੀ, ਉਹ ਆ ਲਿਆ ਪੈਟਰੋਲ ਤੇ ਹੁਣ ਚੱਲਦੇ ਆਂ ਡੱਬਵਾਲੀ ਮੁੰਡਿਆ। ਤੇ ਕਿਰਾ ਹਿੰਮਤ ਨਾਲ ਲਾ ਦੇ ਕਰਾਂ। ਤੇ ਬਾਕੀ ਅਸੀਂ ਸਾਡਾ ਕੰਮ ਪੁੱਠੇ ਹੀ ਹੈ। ਸੀ ਸੀ 6:30 ਹੋ ਗਏ ਨਾ, ਸਾਢੇ ਕੁ ਛੇ ਹੋ ਗਏ, ਮਤਲਬ 6 6:30। ਆਹ ਟਾਈਮ ਵੇਲੇ ਡੱਬਵਾਲੀ ਨੂੰ ਜਾ ਵੜਿਆ ਸੀ, ਸਾਰਾ ਦਿਨ ਘਰੇ ਪਏ ਰਹੇ ਆ। ਤੇ ਹੁਣ ਸਾਡੇ TDS metre ਯਾਦ ਆ ਗਿਆ, ਠੀਕ ਆ। ਤੇ ਚਲੋ ਮੀਟਰ ਲਿਆਈਏ। ਤੇ ਜੀ ਪਹੁੰਚ ਚੁੱਕੇ ਆ ਡੱਬਵਾਲੀ ਮੰਡੀ, ਬਸ ਐਂਟਰੀ ਕਰ ਲਈ, ਤੇ ਕੱਲ ਦਿਖਾਤਾ ਸੀ। ਤੇ ਹੁਣ ਬਸ TDS metre ਦਾ ਪਤਾ ਕਰਦੇ ਆ ਇਲੈਕਟ੍ਰੋਨਿਕ ਸ਼ਾਪ ਤੋਂ। ਤੇ ਮੈਂ ਤੇ ਮੇਰਾ ਮੁੰਡਾ, ਦੇਖੋ ਨੱਤੀਆਂ ਮੁੰਡੇ ਦੀਆਂ, ਬਹੁਤ ਮਹਿੰਗੀ ਸਿਉਣੇ ਨੱਤੀ ਆ ਇਹ। ਇਹ ਹੁਣ ਪੱਕਾ ਜੋਗੀ ਬਣ ਚੁੱਕਿਆ ਹੈ। ਤੇ ਭੱਲ ਗਏ ਦੁਕਾਨ ਬਾਬੇ ਹਨਾ, TDS metre ਵਾਲੀ ਜਾਂ ਇਲੈਕਟ੍ਰੋਨਿਕ ਮੀਟਰ ਵਾਲੀ ਹਨਾ, ਇਲੈਕਟ੍ਰੋਨਿਕ ਸਮਾਨ ਵਾਲੀ। ਤੇ ਤੁਹਾਨੂੰ ਦਿਖਾਉਣੇ ਹੈਗੇ ਜੀ। ਤੇ ਲੈ ਲਿਆ ਆਪਾਂ TDS,
ਓਏ ਮਿੱਟੀ ਵਾਲੀ ਸੜਕ ਤੇ ਲੁੱਕ ਵਾਲਾ ਪਲਾਂਟ ਕਿਹੜਾ?
ਪਤਾ ਨਹੀਂ, TDS metre ਲੈ ਲਿਆ ਜੀ। ਲਓ ਜੀ, ਠੀਕ ਹੈ, ਇਹ ਵਾਲਾ ਹੋਤਾ ਹੈ। ਤੇ ਚੱਲ ਕੇ ਤੁਹਾਨੂੰ ਪਾਣੀ ਪੂਣੀ ਵੀ ਚੈੱਕ ਕਰਾਵਾਂ ਕਿਹੜੇ ਲੋਟ ਦਾ ਵੀ ਕਿੰਨਾ ਆਪਣਾ TDS ਨਿਕਲਦਾ। ਤੇ ਮੁੰਡਿਆ ਮੋੜ ਮੋਟਰਸਾਈਕਲ ਦਾ ਵਾ ਤੇ ਜਮਾਂ ਕਮਾਲ ਹੀ ਬਾਬਾ ਡੱਬਵਾਲੀ ਵੜਨ ਸਾਰੀ ਨਾ। ਤੇ ਆਪਾਂ ਨਾਲ ਦੀ ਨਾਲ ਦੁਕਾਨ ਮਿਲ ਗਿਆ ਬਰਾੜ ਏਸੀ, ਤੇ ਇਹਨਾਂ ਨੇ ਕੜੱਚ ਦੇਣੇ ਸਾਰੇ, ਨਾਲੇ ਕੋਈ ਮਹਿੰਗਾ ਵੀ ਨਹੀਂ, ਸਾਰੇ 150 ਰੁਪਏ ਦਾ।
ਮੈਨੂੰ ਪਤਾ ਹੀ ਸੀ ਫਿਰ।
ਤੇ ਚੀਜ਼ ਐਡੀ ਵਧੀਆ ਇਹ ਵੀ ਕੰਮ ਆਉਣ ਵਾਲੀ ਚੀਜ਼ ਆ ਨਾ, ਇਹ ਚੀਜ਼ ਬਹੁਤ ਵਧੀਆ, ਪਰ ਕੰਮ ਆਉਣ ਵਾਲੀ ਚੀਜ਼ ਹੈ ਬਹੁਤ ਇੱਕ ਨੰਬਰ। ਤੇ ਚਲੋ ਚੱਲੀਏ ਪਿੰਡ ਦਾ ਤੇ ਚੱਲ ਕੇ ਚੈੱਕ ਕਰਦੇ ਆ ਪਾਣੀ ਆਪਣੇ। ਲਓ ਜੀ, ਲਿਆਂਦਾ ਜੀ।
ਕੁਆਲਿਟੀ ਟੈਸਟ। ਚੱਲ ਮੈਂ ਹੁਣ।
ਇਹ ਤੈਨੂੰ ਐਸਾ ਮੈਂ ਹੁਣ ਚੈੱਕ ਤਾਂ ਕਰ ਲਿਆ, ਸਭ ਰਿਹਾ ਤਾਂ ਨਹੀਂ ਗਿਆ।
ਹਾਂ। ਹਾਂ। ਹਾਂ, ਕਿੱਥੇ ਕਰਿਆ ਚੈੱਕ?
ਉਹ ਜਿੱਥੇ ਉਹ ਨਹੀਂ ਆਪਾਂ ਜਾਂਦੇ ਨੇ ਮਹਿਣਿਆਂ ਨੂੰ, ਇੱਧਰ ਲੁੱਕ ਜੀ ਵਾਲਾ ਜੁਗਾੜ ਜਾਉਂਦਾ, ਉੱਥੇ ਉਹਨਾਂ ਦਾ ਪ੍ਰਾਹੁਣਾ ਸੀਗਾ, ਪ੍ਰਾਹੁਣਾ ਨਹੀਂ, ਪ੍ਰਾਹੁਣੇ ਦਾ ਭਰਾ ਸੀਗਾ।
ਹਾਂ। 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 ਅੱਛਾ।
ਉੱਥੇ ਕੈਂਪਰ ਪਿਆ ਸੀ ਪਾਣੀ ਵਾਲਾ, ਤੇ ਮੈਂ ਲਾਇਆ, ਉਹ ਆਰਓ ਵਾਲਾ ਦਾ ਆਇਆ 60, ਤੇ ਸਾਈਡ ਤੇ ਬਾਲਟੀ 'ਚ ਪਿਆ ਸੀ ਪਾਣੀ ਮੋਟਰ ਵਾਲਾ, ਮੋਟਰ ਵਾਲਾ ਸਹੀ ਬੰਬੀ ਵਾਲਾ, 936 ਆਇਆ ਉਹਦਾ।
ਅੱਛਾ। ਹਾਂ। 60। ਮੋਟਰ ਵਾਲਾ। ਬੰਬੀ ਵਾਲਾ। ਆ ਤੇ ਆਪਣੀ
ਹਾਂ ਹਾਂ, ਆਪਣਾ ਲੱਖ ਲੁੱਕ ਆਊਗਾ। ਇਹ ਹੁਣ ਚੈੱਕ ਕਰਾਂ ਤੜਕੇ ਕਰਨਾ,
ਮੈਂ
ਪਰ ਲੈਟ ਚਲਾ ਵੱਡੀ ਫਲੱਡ ਲਾਈਟ ਦੀ ਪਹਿਲਾਂ
ਭੈਣ ਸਾਡੇ ਦੰਦਾਂ ਦਾ ਪਾਣੀ
ਤੂੰ ਜਾਣ ਜੋ ਜੰਗਾਂ ਨੂੰ।
ਸਾਡਾ ਦਿਮਾਗ ਹਿੱਲਿਆ ਪਿਆ। ਕਿਵੇਂ ਚੈੱਕ ਕਰੀ ਨਾ ਇਹ?
ਤੇ ਮੈਂ ਕਰਿਆ ਸੀ, ਚੱਲ ਤੂੰ ਕਰ।
ਤੇਰੀ ਭੈਣ ਨੂੰ 960। ਇਹ ਕੋਈ ਪਾਣੀ ਹੈ ਕੋਈ?
900 ਹੋਣੀ। ਹਾਂ, ਮੈਂ ਪੀਣ ਜੋ ਪਾਣੀ ਹੈ ਹੀ ਨਹੀਂ, ਮੈਂ ਉਹਨੂੰ ਬੁੜੇ ਨੂੰ ਡਰਾਈ ਆ ਮੈਂ ਤਾਂ।
ਤੇ ਆ- ਬਾਈ ਬਈ ਇਹ ਹੋਣਾ ਚਾਹੀਦਾ ਹੈ ਪੀਣ ਵਾਲੇ ਪਾਣੀ ਦਾ 50 ਤੋਂ 150 ਤੱਕ, ਤੇ 960 ਪਾਣੀ ਪੀਣ ਵਾਲਾ ਕੋਈ ਭੈਣ ਚੋ।
150 150 ਤੱਕ ਆ। ਹੁਣ ਮੈਨੂੰ ਕਾਹਲ ਆਈ ਦੀ, ਮੈਨੂੰ ਕਾਹਲ ਆਈ ਜਾਂਦੀ ਮੈਨੂੰ ਵੇਖਣ ਦੀ।
ਮੈਨੂੰ ਤਾਂ ਨਹੀਂ ਚੈੱਕ ਕਰਾਉਂਦਾ, ਮੈਂ ਬਾਲਟੀ ਭਰਾਂ ਪਾਣੀ ਦੀ। ਖੜ ਜਾ ਵੀਰੇ, ਇੱਕ ਮਿੰਟ।
ਆਏ ਮੇਰਾ ਜ਼ਹਿਰ ਹੀ ਹੋਵੇ ਇੱਥੇ ਤਾਂ ਓਏ।
ਇਹ ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਮੈਨੂੰ ਲੱਗਦਾ ਨਾ
ਹਾਲਾਤ ਮਾੜੇ ਹੀ ਹੈ।
ਢੱਕਣ ਕਿੱਥੇ ਆ?
ਹੈ ਢੱਕਣਾ ਰਹੀ
ਹੋ ਲਓ ਜੀ, ਹੁਣ ਕਰਦੇ ਚੈੱਕ ਅਪ। ਆਜੋ, ਜਿਹੜਾ ਮੀਟਰ ਔਨ ਕਰ ਲਿਆ ਤੇ ਮੈਨੂੰ ਲੱਗਦਾ ਕਿਤੇ ਪਤਾ ਨਹੀਂ ਲੱਖ ਹੋਊ ਕਿ 1.5 ਲੱਖ ਹੋਊ।
ਇਹ ਹਾਂ ਲੈ। ਨਹੀਂ ਨਹੀਂ, ਕਰਦੇ ਵੇੜੇ
ਭਲਾ ਕੈਮਰੇ ਪਰ ਰੱਖਣਾ ਦਿਖਾਉਣੇ ਨਹੀਂ ਨੱਪ ਨੂੰ।
ਕਰ। ਹਾਂ
ਲਓ ਵੀ ਆ ਗਿਆ ਹੋਊਗਾ।
ਹਾਂ,
981 ਜੀ, 83 81
981 ਪਾਣੀ ਚੈੱਕ ਕਰਨ ਵਾਲਾ
ਬਸ ਉਹੀ। ਹਾਂ ਹਾਂ, ਲਿਆ ਲਿਆ।
ਕਿ ਲਿਆ ਲਿਆ, ਕੋਈ ਗੱਲ ਨਹੀਂ।
981 ਆ ਬਈ। ਉਹਦਾ 900 ਸੀਗਾ 36 ਖਣੀ 37 ਇੱਥੇ ਕੋ ਸੀਗਾ।
981, 981 TDS ਵਾਲਾ ਪਾਣੀ।
ਇਹ ਮੈਂ ਸਾਨੂੰ ਦੱਸ ਕੇ ਨਾ, ਮੈਂ ਇਹ ਉਹ ਧੋਣ ਵਾਲਾ ਵੀ ਹੈ ਨਹੀਂ ਜਿਹੜਾ ਆਪਾਂ ਪੀ ਜਾਂਦੇ ਆਪਾਂ ਤੇ ਜਿਹੜਾ ਪਈ ਜਾਂਦੇ ਆ।
ਹਾਂ, ਤੇ ਫਿਰ ਆਪਾਂ ਐਂ ਕਰਕੇ ਆਪਣਾ ਆਰ ਵਾਲਾ ਚੈੱਕ ਕਰਕੇ ਤਵੜੇ 'ਚ ਪਿਆਰ ਵਾਲਾ ਭੈਣ ਦਾ ਬੋਲਾ ਇਹ ਤਾਂ ਟੀ ਆਰ ਵਾਲਾ ਪਾਣੀ।
ਹਾਂ, ਹੈਗਾ ਤੌੜੇ ਪਿਆ, ਆ ਜਾ ਪਰ ਆਰ ਵਾਲਾ ਪਾਣੀ ਪਾ ਲਿਆ। ਲਓ ਜੀ, ਮੀਟਰ ਮਾੜਾ ਆਫ ਕਰਕੇ ਇੱਕ ਮਿੰਟ ਦੁਬਾਰੇ ਰੀਸਟਾਰਟ ਕਰਕੇ ਆਹ ਸੰਦ ਮਾਰੀਆਂ ਮੈਂ ਨਾ ਚੈੱਕ ਕਰਕੇ ਕਮਲ ਹੋ ਜੂ ਮੈਂ।
ਇੱਕ ਮਿੰਟ। ਹਾਂ, ਆ ਸੰਦ ਚੰਗਾ ਲੈ। ਇਹ ਬਾਈਆਂ ਦੇ ਨਾਲ ਜਾਇਆ ਕਰਾਂਗੇ, ਪਾਣੀ ਚੈੱਕ ਕਰਕੇ ਪੀਆ ਕਰਾਂਗੇ।
ਹਾਂ,
ਮੈਨੂੰ ਲੱਗਦਾ ਇਹ ਵੱਧ ਹੋਊਗਾ।
ਘਰ ਵਾਲੇ ਦਾ ਵੀ ਇਹ ਜਿਹੜਾ ਵੇਖ 200 ਪੀਣ ਯੋਗ ਪਾਣੀ ਇਹ ਵੀ ਹੈ ਨਹੀਂ, ਜੇ ਆਪਾਂ ਸਹੀ ਇਹਦੇ ਹਿਸਾਬ ਨਾਲ ਚੱਲੀਏ ਤਾਂ।
234। ਇਹ ਬਈ ਇਹ ਆਪਣਾ ਆਰਓ ਦੂਜਾ ਹੀ ਹੈ, ਜਾਲੀ ਹੈ।
ਜਿਹੜੇ ਆਰਓ ਆ ਮੰਨ ਕੇ ਚੱਲੋ ਉਹ ਦੂਜੀ ਹੈ ਤੇ ਉਹ ਫਿਰ ਸਹੀ ਹੈ। ਫਿਰ
ਹੁਣ ਬਿਸਲੈਰੀ ਜਾਂ ਚੰਗੇ ਪਾਣੀ ਦਾ ਚੈੱਕ ਕਰਾਂਗੇ ਆਪਾਂ।
ਮੈਂ ਤਾਂ ਸਾਰੇ ਨਲਕੇ ਤੜਕੇ ਗਾਹ ਦੇਣੇ ਆ।
ਹਾਂ,
ਜੇ ਵਿਹਲਾ ਹੋਇਆ ਨਾ ਮੈਂ ਤੂੜੀ ਨਾ ਆਉਣਾ ਜੀ, ਸਾਰੇ ਨਲਕੇ ਹਰੇਕ ਦੇ ਘਰੋਂ ਘਰ ਚੈੱਕ ਕਰਿਆ ਮੈਂ ਵੇ ਕਿਹੜਾ ਪੀਣ ਵਾਲਾ।
ਪਾਣੀ ਕਿਹੜਾ ਪੀਣ ਵਾਲਾ, ਕਿਹੜਾ ਨਹੀਂ ਹੈ।
ਜਿਹੜੀ ਬਾਲ ਵਾਲੀ ਆਪਣੇ ਮੋਤ ਤੇ ਲੱਗੀ ਨੀ ਟੂਟੀ, ਉਹ ਵੀ ਚੈੱਕ ਕਰਕੇ ਆਵਾਂਗੇ ਬਾਲ ਵਾਲਿਆਂ ਦੇ।
ਨਹੀਂ ਯਾਰ, ਹਾਂ, ਉਹ ਵੀ ਚੈੱਕ ਕਰਕੇ ਆਵਾਂਗੇ। ਚੱਲ ਕੋਈ ਨਾ, ਮੀਟਰ TDS ਆ ਗਿਆ ਆਪਣੇ ਹੱਥ 'ਚ।
ਹਾਂ ਲਓ ਬਈ,
ਕੀ ਆ ਸੀਗਾ ਡੋਲਦਾ ਬੰਦਾ ਹੱਥ ਨਾਲ ਮਾਰਦਾ ਹੀ ਹੈ।
ਓਕੇ ਆ ਜੀ, ਤੇ ਘਰੋਂ ਫੋਨ ਆ ਜਾਂਦਾ ਕਰਾਂ।
ਕੀ ਪਾਣੀ।